ਮਾ ਰੂਹੀ ਮੈਂ ਤੋਂ ਮੁਹੱਲਾ ਸੰਤਨਗਰ ਕਾਦੀਆਂ ਦੀ ਰਹਿਣ ਵਾਲੀ ਆ ਇਹ ਥੋੜੇ 16 ਅਪ੍ਰੈਲ ਦੀ ਗੱਲ ਹੈ 2024 ਦੀ ਕਿ ਮੈਂ ਆਪਣਾ 4 ਲੱਖ ਦੇ ਦੋ ਦੋ ਕਰਕੇ ਚੈੱਕ ਦੋ ਦੋ ਲੱਖ ਦੇ ਬੈਂਕ ਆਫ ਬਰੋਦਾ ਇਹਦੇ ਵਿੱਚ ਕੈਸ਼ੀਅਰ ਸੀਗਾ ਤੁਹਾਨੂੰ ਉਹਨੂੰ ਦੇ ਕੇ ਆਏ ਸੀਗੀ ਉਹ ਸਾਨੂੰ ਉਹ ਸਾਡਾ ਕਾਫੀ ਅੱਛਾ ਨਾਨ ਬਚਮਨਦੂ ਅਸੀਂ ਉਹਨੂੰ ਜਾਣਦੇ ਸੀਗੇ ਉਸਦੇ ਫਾਦਰ ਜੀ ਉਹ ਵੀ ਮੇਰੇ ਫਾਦਰ ਨਾਲ ਹੀ ਗਵਰਨਮੈਂਟ ਜੌਬ ਕਰਦੇ ਸੀਗੇ ਰਿਟਾਇਰਡ ਨੇ ਔਰ ਉਹ ਲੜਕਾ 5-6 ਸਾਲ ਤੋਂ ਇੱਥੇ ਬੈਂਕ ਆਫ ਬਰੋਦਾ ਵਿੱਚ ਗਵਰਨਮੈਂਟ ਜੌਬ ਕਰ ਰਿਹਾ ਸੀਗਾ ਉਸਦੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੌਬ ਕਰਦੇ ਨੇ ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ 1 ਸਾਲ ਵਾਸਤੇ ਕੋਈ 1 ਲੱਖ ਜਮਾ ਕਰਵਾਉਂਦੇ ਹੋ ਤਾਂ ਤੇ 20% ਵਿਆਜ ਮਿਲਦਾ ਹੈ ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਸਾਲ ਦਾ 10 ਲੱਖ ਦਾ ਕੋਟਾ ਸੀ ਜਿਹਦੇ ਵਿੱਚ ਮੈਂ ਆਪਣੇ ਮਾਂ ਪਰ ਆਪਣੇ ਜਤ ਕੋਟਾ ਵੀ ਕੀਤਾ ਹੈ ਆਪਣੀ ਸਿਸਟਰ ਦਾ ਵੀ ਕੀਤਾ ਹੈ ਤੇ ਇਹ ਗੱਲ ਫਿਰ ਤੁਸੀਂ 4 ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਕਰਵਾ ਲੋ ਤੁਹਾਨੂੰ 1 ਸਾਲ ਵਾਸਤੇ 20% ਵਿਆਜ ਮਿਲੇਗਾ ਇਹ ਜਦੋਂ ਉਸ ਦੀ ਗੱਲ ਮੰਨਨ ਤੇ ਉਸ ਨੇ ਦੋ ਚੈੱਕ ਦੀ ਡਿਮਾਂਡ ਕੀਤੀ ਜੋ ਕਿ ਉਹਨਾਂ ਮੈਂ ਦੇ ਕੇ ਆਈ ਸੀ ਪਰ ਉਸ ਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇਗੇ ਜਦੋਂ ਮੇਰੇ ਬਾਰ ਬਾਰ ਪੁੱਛਣ ਤੇ ਮੈਂ ਕਿਹਾ ਗਿਆ ਕਿ ਉਸ ਨੇ ਬਾਰ ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਾਂਗਾ ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸ ਦਾ ਘਰ ਸੀਗਾ ਉਹ ਵੀ ਮੱਲਾ ਸੰਤ ਨਗਰ ਦਾ ਹੀ ਵਸੀਏ ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਕੁਝ ਨਹੀਂ ਦਿੱਤਾ ਗਿਆ ਫਿਰ ਉਸ ਤੋਂ ਬਾਅਦ 3 ਜੁਲਾਈ ਦੀ ਗੱਲ ਹੈ ਮੈਂ 2 ਲੱਖ ਰੁਪਏ ਆਪਣੇ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮਾ ਕਰਵਾਣ ਗਈ ਸੀ ਤੇ ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮਾ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮਾ ਕਰ ਦਿੱਤੇ ਨੇ ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ 20-25 ਦਿਨ ਪੁੱਛਦੀ ਰਹੀ ਪੁੱਛਦੀ ਰਹੀ ਫਿਰ ਅਗਸਤ ਵਿੱਚ 1.5 ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ ਦਲਜੀਤ ਕੋ ਔਰ ਵਾਈਫ ਆਫ ਜਤਿੰਦਰ ਸਿੰਘ ਕੋ ਟੋਟਲ ਮਲਦੇ ਨੇ ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟਰਾਂਸਫਰ ਕਰ ਦਿੱਤੇ ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ ਪਰ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਕਿਸੇ ਦੇ ਅਕਾਊਂਟ ਵਿੱਚ ਟ੍ਰਾਂਸਫਰ ਕੀਤੇ ਗਏ ਨੇ ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟ੍ਰਾਂਸਫਰ ਕੀਤੇ ਗਏ ਨੇ ਉਹਨਾਂ ਨੇ ਸਾਡੇ ਉਤੇ ਬੈਂਕ ਵਿੱਚ ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟ੍ਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਹੈ ਉਹ ਲੱਗਦੀ ਹੈ ਔਰ 2 ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ ਇਸ ਕਰਕੇ ਉਹ ਟੋਟਲ ਜਿਹੜਾ ਹੈ 6 ਲੱਖ ਦਾ ਕਪਲਾ ਜਿਹੜਾ ਹੈ ਸਦਾ ਕੀਤਾ ਗਿਆ ਹੈ ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਨਾਲ ਜਿੰਨੇ ਵੀ ਸਾਥੀ ਖੜੇ ਨੇ ਇਹਨਾਂ ਸਾਰਿਆਂ ਦੀ ਇੰਨੇ-ਇੰਨੇ ਅਮਾਊਂਟ ਹੈਗੀ ਹੈ ਨੀਅਰ ਅ 뱅ਕ ਕੋਲੋਂ ਇਹ ਦੱਸਿਆ ਗਿਆ ਹੈ ਕਿ ਇਹ ਨੀਅਰ ਅਬਾਊਟ 1.8 ਕਰੋੜ ਦਾ ਘਪਲਾ ਹੈਗਾ ਹੈ ਔਰ 18 ਦਸੰਬਰ ਦਾ ਇਹ ਤੋਂ ਫਰਾਰ ਹੈ ਗਿਆ ਔਰ ਨਵੇਂ ਸਾਲ ਵਾਲੇ ਦਿਨ ਸੰਨ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ ਜਿਹਦੇ ਵੀ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ ਪਰ ਇਹ ਸਭ ਚੋਂ ਨਿਕਲਣ ਤੋਂ ਬਾਅਦ ਪਰ ਉਸ ਤੋਂ ਬਾਅਦ ਉਸਨੇ ਮੈਨੂੰ ਵਟਸਐਪ ਤੋਂ ਬਲੌਕ ਕਰ ਦਿੱਤਾ ਔਰ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ ਔਰ ਮੈਂ ਮੈਨੂੰ ਲੱਗਦਾ ਹੈ ਕਿ ਇਸ ਵਿੱਚ ਉਹਦਾ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ ਹੋਰ ਵੀ ਕੋਈ ਸ਼ਾਮਿਲ ਨਹੀਂ ਬਟ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਸਾਡੀ ਇਹੀ ਉਹਦੇ ਖਿਲਾਫ ਅਸੀਂ ਐਸਐਸਪੀ ਦੇ ਆਫਿਸ ਤੇ ਵੀ ਕੰਪਲੇਂਟ ਕੀਤੀ ਹੋਈ ਹੈ ਜਦੋਂ ਸਾਨੂੰ ਕੰਪਲੀਟ ਨੰਬਰ ਮਿਲਿਆ ਹੁਣ ਸਾਡੀ ਇਹੀ ਰਿਕਵੈਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਨ ਜੋ ਜਿਸੇ ਰਹਿ ਰਹੇ ਨੇ ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇਥੋਂ ਜਾ ਨਹੀਂ ਸਕਦੇ ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ ਉਹ ਸਾਰਾ ਸਟਾਫ ਤੇ ਟ੍ਰਾਂਸਫਰ ਹੋ ਚੁੱਕਾ ਏ ਮੈਨੇਜਰ ਨੂੰ ਵੀ ਮੈਂ ਬਹੁਤ ਕੁਝ ਬੁਝਾਇਆ ਸੀ ਬਸ ਉਹ ਸਾਨੂੰ ਇਹੀ ਕਹਿੰਦੇ ਸੀ ਕਿ ਜਿਹੜੀ ਉਹਦੀ ਵਾਈਫ ਹੈ ਜਿਆਦਾ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹਦੇ ਅਕਾਊਂਟ ਵਿੱਚ ਹੀ ਹੋਈਆਂ ਨੇ ਤੇ ਤੁਸੀਂ ਉਹਦੇ ਘਰ ਜਾ ਕੇ ਗੱਲ ਕਰੋ ਉਹਦੇ ਫਾਦਰ ਇਨ ਲਾ ਕੁਲ ਕਾਫੀ ਪ੍ਰਾਪਰਟੀ ਹੈਗੀ ਹੈ ਤੁਸੀਂ ਉਹਨਾਂ ਨੂੰ ਕਹੋ ਕਿ ਉਹ ਵੇਚ ਕੇ ਇਹ ਆਪਣੇ ਜੁਆਇਨ ਨੂੰ ਜੁ ਬਚਾ ਲੈਣਾ ਬਟ ਬੈਂਕ ਵਾਲਿਆਂ ਨੇ ਵੀ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਹੈ ਨਾਮ ਕੁਲਦੀਪ ਕੌਰ ਹੈ ਮੇਰੀ ਬੇਟੀ ਦਾ ਨਾ ਖਾਤਾ ਸੀਗਾ ਬਰੋਦਾ ਬੈਂਕ ਦੇ ਵਿੱਚ ਤੇ ਮੈਂ ਆਏ ਦੇ ਨਾਂ ਤੇ ਪੈਸੇ ਜਮ੍ਹਾਂ ਕਰਾਉਂਦੀ ਰਹੀ ਇਥੋਂ ਦਾ ਜਿਹੜਾ ਕੈਸ਼ੀਅਰ ਹੈ ਤੂੰ ਕਿਹਾ ਕਿ ਤੁਹਾਡੀ ਬੇਟੀ ਦੇ ਨਾਂ ਤੇ ਨਾ ਉਹ ਆਈ ਆ ਐ ਫੜੀ ਤੇ ਮੈਂ ਕਿਹਾ ਕਿ ਨਹੀਂ ਮੈਂ ਨਹੀਂ ਕਰਾਣੀ ਹੈ ਕਿਹਿੰਦਾ ਨਹੀਂ ਇਹ ਹੋਣੀ ਹੋਣੀ ਤੁਹਾਡੀ ਬੈਂਕ ਵੱਲੋਂ ਤੇ ਮੈਂ ਪਹਿਲਾਂ ਜਿਹੜਾ ਮੇਰਾ ਲੱਖ ਰੁਪਿਆ ਸੀਗਾ ਉਹ ਇਹਨੇ ਮੈਨੂੰ ਦੱਸਿਆ ਨਹੀਂ ਹੈਗਾ ਉਹ ਵੀ ਕੱਢ ਲਿਆ ਮੇਰਾ ਬੈਂਕ ਦੇ ਵਿੱਚੋਂ ਹੀ ਤੇ ਦੂਜਾ ਲੱਖ ਰੁਪਿਆ ਮੈਂ ਅਕਤੂਬਰ ਦੀ 28 ਤਰੀਕ ਨੂੰ ਇਹਨਾਂ ਨੂੰ ਦੇ ਕੇ ਤਈਆ ਇਹਨੇ ਮੇਰਾ ਬੈਂਕ ਦੇ ਵਿੱਚ ਚਾੜਿਆ ਹੀ ਨਹੀਂ ਹੈਗਾ ਕਾਪੀ ਦੇ ਉੱਤੇ ਉਹ ਵੀ ਮੈਨੂੰ ਇੱਕ ਚੈੱਕ ਜਿਆਦਾ ਦਿੱਤਾ ਏ ਤੇ ਕਹਿੰਦਾ ਕਿ ਤੁਹਾਡੀ ਕੁੜੀ ਦੇ ਨਾਂ ਤੇ ਜਮ੍ਹਾਂ ਹੋ ਗਏ ਨੇ ਮੈਂ ਇਹਨਾਂ ਨੂੰ ਪੁੱਛਦੀ ਰਹੀ ਕਿ ਸਰ ਮੇਰੀ ਕੁੜੀ ਦੇ ਨਾਂ ਤੇ ਕਾਪੀ ਤੇ ਨਹੀਂ ਚੜਿਆ ਹੈਗਾ ਨਾ ਹੀ ਕੋਈ ਮਤਲਬ ਕਿ ਤੁਸੀਂ ਮੈਨੂੰ ਪ੍ਰੂਫ ਦਿੱਤਾ ਮੈਂ ਸਰ ਕੋਈ ਸੈਨ ਨਹੀਂ ਕੀਤਾ ਪੁੱਛ ਨਹੀਂ ਕੀਤਾ ਇਹਨਾਂ ਨੇ ਮੇਰਾ ਉਹ ਵੀ 100 ਲੱਖ ਰੁਪਇਆ ਰੱਖ ਲਿਆ ਤੇ ਜਦੋਂ ਮੈਂ 24 ਤਰੀਕ ਨੂੰ ਆਈ ਆ ਮੈਂ ਕਿਹਾ ਸਰ ਮਤਲਬ ਕਿ ਮੇਰੇ ਪੈਸੇ ਦੇ ਦਿਓ ਕਹਿੰਦਾ ਕੋਈ ਗੱਲ ਨਹੀਂ ਮੈਂ ਤੁਹਾਨੂੰ 28 ਤਰੀਕ ਨੂੰ ਦੇ ਦੂੰਗਾ ਫਿਰ ਮੇਰੇ ਹਸਬੰਦ ਨੇ ਕਿਹਾ 28 ਤਰੀਕ ਨੂੰ ਤੇ ਸ਼ਨੀਵਾਰ ਲਾਸਟ ਤੇ ਐਤਵਾਰ ਆਜਣਾ ਕੋ ਤੇ ਉਹਨੇ ਤੇ ਇੱਥੇ ਹੋਣਾ ਨਹੀਂ ਉਹ ਮੈਂ 24 ਤਰੀਕ ਨੂੰ ਫੇਰ ਆਈ ਤੇ ਇੱਥੋਂ ਗੈਰ ਸੀਗਾ ਮੈਨੂੰ ਮੰਜਰ ਨੇ ਕਿਹਾ ਕਿ ਆ ਕਿ ਉਹ ਤੇ ਹੈ ਨਹੀਂ ਇੱਥੇ ਅਚਲ ਗਿਆ ਨੌਕਰੀ ਛੱਡ ਕੇ ਮੈਂ ਮੰਜਰ ਨੂੰ ਵੀ ਸਰ ਕਿਹਾ ਕਿ ਮਤਲਬ ਕਿ ਉਹ ਕਿਸ ਤਰ੍ਹਾਂ ਤੁਸੀਂ ਕੱਢ ਦਿੱਤਾ ਲੋਕਾਂ ਦੇ ਤਾਂ ਪੈਸੇ ਹੀ ਉਹਦੇ ਕੋਲ ਕਹਿੰਦਾ ਨਹੀਂ ਉਹ 도ੜ ਗਿਆ ਏ ਇੰਨੀ ਗੱਲ ਕਹਿ ਕੇ ਮੈਂ ਉਹਨਾਂ ਦੇ ਘਰ ਵੀ ਗਈ ਉਹਦੀ ਮੰਮੀ ਡੈਡੀ ਵੀ ਹਾਂ ਨਹੀਂ ਘਰ ਕੋਈ ਨਹੀਂ ਜਿੰਦਰਾ ਬੱਜਾ ਏ ਫੇਰ ਸਾਡੇ ਕੋਲ ਇੱਥੇ ਆਏ ਬੈਂਕੇ ਜੇ ਸਾਨੂੰ ਸੱਦਿਆ ਉਹਨਾਂ ਨੇ ਫੇਰ ਉਹਨਾਂ ਨੇ ਹੀ ਕੰਪਲੀਟ ਦਿੱਤੀ ਉਹਨਾਂ ਨੇ ਸਾਨੂੰ 1 ਮਹੀਨੇ ਵਾਸਤੇ ਕਿਹਾ ਤੁਹਾਨੂੰ ਪੈਸੇ ਦੇਵਾਂਗੇ ਤਾਂ ਹਜੇ ਤੱਕ ਸਾਨੂੰ ਕੋਈ ਪੈਸੇ ਦੀ ਉਮੀਦ ਨਹੀਂ ਹੈਗੀ ਤੇ ਇਹੋ ਕਹਿੰਨੇ ਕਿ ਸਾਡੇ ਬੱਚਿਆਂ ਦੇ ਨਾਂ ਦੇ ਪੈਸੇ ਅਸੀਂ ਦਿਨ ਰਾਤ ਮਿਹਨਤ ਕਰਕੇ ਜਮ੍ਹਾਂ ਕੀਤੇ ਨੇ ਸਾਨੂੰ ਮਿਲ ਜਾਣ ਬਸ ਔਰ ਤੁਹਾਨੂੰ ਕੁਝ ਨਹੀਂ ਚਾਹੀਦਾ ਬਸ ਸਾਡੇ ਹੋਈ ਬੀਅਸਤੀ ਹੈ ਸਾਡੇ ਰਾਏ ਮੇਰੇ ਨਾਲ ਸਾਡੇ ਬੱਚੇ ਮੇਰੇ ਦੇ ਨਾਂ ਦੇ ਕੁੜੀਆਂ ਮੇਰੀ ਦੇ ਮੇਰੇ 2 ਲੱਖ ਰੁਪਏ ਉਹਨੇ ਮੇਰਾ ਕੱਢ ਲਿਆ ਵਿੱਚੋਂ ਬੈਂਕ ਤੋਂ ਮੈਂ ਹੋਈ ਬੇਨਤੀ ਕਿ ਮਿਲ ਜਾਣ ਬਸ ਆਪੇ ਸਰ ਮੇਰਾ ਬੇਟਾ ਜਿਹੜਾ ਸੀ ਬੈਂਕ ਤੋਂ ਬੜੋਦਾ ਚ ਸਰਵਿਸ ਕਰਦਾ ਸੀ ਇਸ ਕਰਕੇ ਮਤਲਬ ਮੈਂ ਤੇ ਮੇਰਾ ਨਾਮ ਬਲਦੇਵ ਸਿੰਘ ਹੈ ਮੈਂ ਤੇ 32 ਸਾਲ ਸਰਵਿਸ ਕੀਤੀ ਇੱਕ ਰੁਪਈਆ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ ਉਹ ਵੀ ਚਲੋ ਠੀਕ ਜੀ ਸਾਨੂੰ ਨਹੀਂ ਪਤਾ ਕਿ ਬਾਕੀ ਬੈਂਕ ਚ ਕੀ ਉਹਨਾਂ ਕੀਤਾ ਹੋਵੇ ਮਤਲਬ ਨਾ ਇੱਕ ਏਵੀ ਗੱਲ ਹੈ ਕਿ ਕੱਲਾ ਬੰਦਾ ਤੇ ਇਹ ਘਰ ਵੀ ਨਹੀਂ ਸਕਦਾ ਕਿਉਂਕਿ ਇਹ ਜੇ ਮੈਨੇਜਰ ਮਤਲਬ ਮੈਨੇਜਰ ਦੀ ਕੀ ਡਿਊਟੀ ਜੇ ਉਹ ਚੈੱਕ ਵੀ ਨਹੀਂ ਕਰਦਾ ਤੇ ਜੇ ਬਾਕੀ ਚਲੋ ਹੋਈਆਂ ਨੇ ਇਸ ਕਰਕੇ ਉਹ ਮੈਰਿਡ ਹੈ ਬੱਚਾ ਸਾਡੇ ਨਾਲ ਕੋਈ ਸੰਬੰਧ ਨਹੀਂ ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ ਇਸ ਬਾਰੇ ਸਾਨੂੰ ਨੇ ਕੁਝ ਨਹੀਂ ਦੱਸਿਆ ਕੋਈ ਸਟਾਈ ਨਹੀਂ ਦੱਸੀ ਤੇ ਕੀ ਹੈ ਕਿ ਨਹੀਂ ਇਸ ਕਰਕੇ ਅਸੀਂ ਮੈਂ ਵੀ ਆਪਣੇ ਟੈਂਸ਼ਨਰ ਮੈਂ ਤੇ ਇਸ ਕਰਕੇ ਇਹ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਹੀ ਮਤਲਬ ਆਪਣਾ ਮਕਾਨ ਇਹ ਕਰਕੇ ਮੇਰਾ ਇਹ ਕਰਕੇ ਮੈਂ ਤਾਂ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰ ਲਿਆ ਇਹ ਕਰਕੇ ਬਾਕੀ ਉਹ ਜਿੱਥੇ ਆਇਆ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਕਹ ਦੱਸੇਗਾ ਸਚਾਈ ਜਿਹੜੀ ਹੈ ਇਹ ਬੈਂਕ ਤੇ ਹੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ ਤੇ ਲੋਕੀ ਆ ਰਹੇ ਆ ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ ਜੇ ਮਤਲਬ ਮੇਰੀ ਮੈਸੇਜ ਠੀਕ ਵੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਵੀਪੀ ਦੇ ਉਹਨਾਂ ਦਾ ਮਰੀਜ਼ ਨੇ ਤੇ ਰਾਤੀ 8:00 ਤੇ ਇੱਕ ਬੰਦਾ ਜਿੰਨੇ ਮੈਂ ਤੁਹਾਨੂੰ ਮੇਰੇ ਤੱਕ ਇਹ ਨਾ ਦੱਸਿਆ ਵੀ ਨਹੀਂ ਤੇ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਇਹੀ ਹੋਣਗੇ ਬੈਂਕ 'ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ ਉਹ ਕੈਮਰਾ ਬੈਂਕ 'ਚ ਇਹਨਾਂ ਦਾ ਖਾਤਾ ਸੀ ਉਹਨੇ ਖਾਤਾ ਖੁਲਾਇਆ ਤੇ ਪਾਸਬੁੱਕ ਵੀ ਉਹਦੇ ਕੋਲ ਇਹ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜਿਉਂ ਕਰਦਾ ਰਿਹਾ ਵੇ ਇਸ ਕਰਕੇ ਇਹ ਤੇ ਟਾਈਮਰੇ ਲੱਗੇ ਤੁਸੀਂ ਆਪੇ ਹੀ ਸਪੈਸ਼ਲ ਹੋ ਸਕਦਾ ਕਿ ਇਹ ਬੈਂਕ 'ਚ ਪੈਸੇ ਕਢਾਉਣਗੇ ਜਾਂ ਨਹੀਂ ਗਏ ਇਹ ਆਪੇ ਹੀ ਤਾਂ ਸਚਾਈ ਸਾਹਮਣੇ ਆ ਜਾਣੀ ਇਸ ਕਰਕੇ ਇਹ ਤੇ ਨਾਂ ਬੈਂਕ 'ਚ ਜਿਤ ਤੱਕ ਗਏ ਆ ਇਹ ਨਾਂ ਨਾਂ ਨੇ ਕੋਈ ਪੈਸਾ ਨਾਮ ਰਾਜੇਸ਼ ਕੁਮਾਰ ਹੈ ਔਰ ਮੈਂ ਕਾਦੀਆਂ ਦਾ ਹਾਂ ਆ ਇਹ ਜਿਹੜਾ ਨਾ ਮਿਸਟਰ ਮਾਰਜਰਾ ਇਹਨੇ ਆਈ ਥਿੰਕ ਕਿ ਬੈਂਕ ਦੇ ਨਾਲ ਕਾਫੀ ਵੱਡਾ ਔਰ ਇੰਟਰਨਲੀ ਐਂਡ ਐਕਸਟਰਨਲੀ ਬੋਥ ਇਹਨੇ ਬਹੁਤ ਵੱਡਾ ਕਾੜਾ ਕੰਮ ਕੀਤਾ ਲੋਕਾਂ ਦੇ ਨਾਲ ਨਾ ਜਿਹੜਾ ਲੋਕਾਂ ਦੀ ਅਰਨਿੰਗ ਸੀ ਨਾ ਇਹ ਲੋਕਾਂ ਦੀ ਅਰਨਿੰਗ ਦੇ ਰਹਾ ਨਾ ਬਹੁਤ ਹਾਈ ਫਾਈ ਮਤਲਬ ਬੜਾ ਪੈਸਾ ਦੇ ਰਹਾ ਲੁੱਟ ਕੇ ਲੈ ਕੇ ਗਿਆ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨੇ ਪੈਸਾ ਜੇਰਾ ਹੈਗਾ ਇਹਦੇ ਮਾਪੇ ਵੀ ਕਹਿ ਰਹੇ ਨੇ ਕਿ ਇਹ ਜੇਰਾ ਪੈਸਾ ਜੇਰਾ ਹੈ ਇਹ ਕੈਮਬਲਿੰਗ ਦੇ ਵਿੱਚ ਇਹ ਜੇਰਾ ਨਾ ਬਹੁਤ ਕਰਦਾ ਸੀ ਇਹਨੂੰ ਆਦਤ ਸੀ ਔਰ ਬੈਂਕ ਦਾ ਬੈਂਕ ਵੀ ਜੇਰਾ ਹੈ ਨਾ ਆਈ ਥਿੰਕ ਵੀ ਦੇਖੋ 6 ਸਾਲ ਹੋ ਗਏ ਨੇ ਕੰਮ ਕਰਦੇ ਇਹਨੂੰ ਤੇ 6 ਸਾਲ ਦੇ ਵਿੱਚ ਬੈਂਕ ਮੈਨੇਜਰ ਨੂੰ ਕੁਝ ਨਹੀਂ ਪਤਾ ਹੋਗਾ ਆਬੀਸਲੀ ਇਹ ਪਤਾ ਹੋਣਾ ਚਾਹੀਦਾ ਨਾ ਕਿ ਬੈਂਕ ਮੈਨੇਜਰ ਕੀ ਕਰ ਰਿਹਾ ਸੀ ਔਰ ਹੀ ਸੁਪਰਵੀਜ਼ਨ ਦੇ ਵਿੱਚ ਇਹ ਸਾਰਾ ਕੁਝ ਕਰ ਰਿਹਾ ਸੀ ਚੈੱਕ ਫੌਚਰ ਸਾਰੇ ਇਨੇ ਟ੍ਰਾਂਸਫਰ ਕੀਤੇ ਆਗੇ ਮੈਂ ਤੇ ਮੈਨੂੰ ਤੁਹਾਨੂੰ ਸਭ ਤੋਂ ਜ਼ਿਆਦਾ ਗੁੱਸਾ ਜਿਹੜਾ ਹੈਗਾ ਨਾ ਉਹ ਬੈਂਕ ਦਾ ਮੈਨੇਜਰ ਔਰ ਔਰ ਸਾਥ ਦੇ ਉਤੇ ਆ ਜਿਹੜਾ ਗੋਇਲ ਨੇ ਔਰ ਗੋਇਲ ਤੋਂ ਪਹਿਲਾਂ ਦਾ ਜਿਹੜਾ 에ਰੇ ਨਾਲ ਮਿਲੀ ਭਗਤ ਦੇ ਨਾਲ ਸਾਰਾ ਕੁਝ ਹੋਇਆ ਹੋਇਆ ਸਾਰਾ ਔਰ ਸਾਡੀ ਅਰਨਿੰਗ ਜਿਹੜੀ ਹੈਗੀ ਇਹ ਤੇ ਸਾਲ ਦੀ ਅਰਨਿੰਗ ਹੈਗੀ ਹੈ ਉਹ ਸਾਰੀ ਹੈ ਜਿਹੜਾ ਬੰਦਾ ਲੈ ਗਿਆ ਹੁਣ ਮੇਰੀ ਅਰਨਿੰਗ ਹੈ 4.5 ਲੱਖ ਰੁਪਏ ਮੇਰਾ ਲੈ ਗਿਆ ਐਸ ਭਾਈ ਸਾਹਿਬ ਦਾ ਵੀ ਕਿੰਨਾ ਲੈ ਕੇ ਗਿਆ ਹੈਗਾ ਉਹ ਉਹਨੇ ਇੰਟਰਨਲੀ ਤੇ ਬੈਂਕ ਦਾ ਲੈ ਕੇ ਗਿਆ ਬੈਂਕ ਔਰੀ ਔਰੀ ਪਰਭਾਈ ਕਰ ਰਿਹਾ ਕੋਨ ਬੈਂਕ ਦਾ ਜਿਹੜਾ ਮੁਲਾਜ਼ਮ ਹੋਣ ਤੇ ਜਿਹੜੇ ਐਕਸਟਰਨਲੀ ਉਹਨੇ ਬਾਰੋ-ਬਾਰ ਜਿਹੜਾ ਲੋਕਾਂ ਦਾ ਪੈਸਾ ਲਿਆ ਏ ਪੂਰੀ ਪਰਭਾਈ ਕੌਣ ਕਰੇ ਆਖਿਰਕਾਰ ਹੈ ਤੇ ਬੈਂਕ ਦਾ EMPLOYEE ਹੈ ਨਾ ਬੈਂਕ ਨੂੰ ਰਿਸਪੌਂਸਿਬਿਲਟੀ ਲੈਣੀ ਚਾਹੀਦੀ ਏ ਤੇ ਘਰ ਦੇ ਉਹਦੇ ਤੇ ਦੇਖੋ ਨਹੀਂ ਲੈ ਰਹੇ ਉਹ ਕਹਿੰਦੇ ਅਸੀਂ ਲੇਕਿਨ ਘਰ ਦੇ ਇਸ ਵਾਸਤੇ ਨਹੀਂ ਲੈ ਗਏ ਹੋ ਹੈਗਾ ਟ੍ਰਾਂਸਫਰ ਹੋ ਪੈਸਾ ਹੋਇਆ ਘਰਦਿਆਂ ਦੇ ਕਾਊਂਟਾ ਦੇ ਵਿੱਚ ਵੀ ਟ੍ਰਾਂਸਫਰ ਹੋਇਆ ਸਾਰਾ ਪੈਸਾ ਇਹਨਾਂ ਦੀ ਫੈਮਿਲੀ ਮੈਂਬਰਾਂ ਦੇ ਸਾਰੇ ਕਾਊਂਟਾ ਦੇ ਵਿੱਚ ਪੈਸਾ ਟ੍ਰਾਂਸਫਰ ਹੋਇਆ ਉਹਨੇ ਟ੍ਰਾਂਸਫਰ ਕੀਤਾ ਹੈਗਾ ਹੁਣ ਇਹਨਾਂ ਦੇ ਕਾਊਂਟਾ ਜਿਹੜਾ ਟ੍ਰਾਂਸਫ ਤੇ ਜ਼ਿੰਮੇਵਾਰੀ ਤੇ ਵੰਦੀ ਹੈ ਨਾ ਜੀ ਜ਼ਿੰਮੇਵਾਰੀ ਵੰਦੀ ਹੈ ਨਾ ਹੁਣ ਇਸ ਜ਼ਿੰਮੇਵਾਰੀ ਨੂੰ ਮਤੇ ਨਜ਼ਰ ਰੱਖਦੇ ਹੋਏ ਸਾਡਾ ਡੇਰਾ ਪੈਸਾ ਕਿਸੇ ਤਰੀਕੇ ਨਾਲ ਰਿਕਵਰ ਕਰਨ ਦੀ ਕੋਸ਼ਿਸ਼ ਕੀਤੀ ਜਾ ਸਰਕਾਰ ਨੂੰ ਵੀ ਅਪੀਲ ਆ ਗਈ ਹੈ ਪਰ ਸਰਕਾਰ ਦੇਖੋ ਕਹਿ ਨਹੀਂ ਸਕਦਾ ਸਰਕਾਰ ਕੀ ਕਰਦੀ ਹੈ ਔਰ ਬੈਂਕ ਕੀ ਕਰਦਾ ਹੈ